ਅਤੇ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਲਗਾਇਆ ਗਿਆ।
ਕਿਸੇ ਹਾਦਸਿਆਂ ਕਾਰਨ ਜਾਂ ਦੁਰਘਟਨਾਵਾਂ ਕਾਰਨ ਹੱਥ ਜਾਂ ਅੰਗ ਕੱਟੇ ਗਏ, ਉਹਨਾਂ ਲਈ ਇਹ ਬਹੁਤ ਵਧੀਆ ਉਪਰਾਲਾ ਬਾਬਾ ਜੀ ਵੱਲੋਂ ਤੇ ਹੋਰ ਸੰਸਥਾਵਾਂ ਵੱਲੋਂ ਕੀਤਾ ਗਿਆ।
ਜਿਨ੍ਹਾਂ ਨੇ ਇਸ ਅੰਗਾਂ ਨੂੰ ਤਿਆਰ ਕੀਤਾ, ਉਹ ਵੀ ਡਾਕਟਰ ਸਾਹਿਬ ਸਾਡੇ ਵਿੱਚ ਮੌਜੂਦ ਨੇ।
ਇਹ ਆਪਣੇ ਇਲੈਕਟ੍ਰੋਨਿਕ ਹੱਥ ਲਗਾਏ ਗਏ ਨੇ ਕਿ ਜਿਹੜਾ ਮਤਲਬ ਕਿ ਸਾਰਾ ਕੰਮਕਾਰ ਕਰਦਾ ਹੈ, ਬਾਈਕ ਚਲਾ ਸਕਦੇ ਆ ਇਹਦੇ ਨਾਲ, ਮਤਲਬ ਕਿ ਕੋਈ ਵੀ ਘਰ ਦਾ ਕੰਮ, ਬਾਹਰ ਦਾ ਕੰਮ ਕਰ ਸਕਦੇ ਆ।
ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਨੇਕ ਉਪਰਾਲਾ ਕਰਕੇ ਇਹ ਹੱਥਾਂ ਨੂੰ ਬਣਾਇਆ।
ਆਪਾਂ ਨੂੰ ਸਾਰੇ ਜਿਹੜੇ ਸਮਾਜਿਕ ਕੰਮ ਨੇ, ਇਹ ਬਹੁਤ ਵੱਡਾ ਇੱਕ ਕਾਰਜ ਹੈ, ਜਿਹਦੇ ਕੋਈ ਹੱਥ ਪੈਰ ਜਿਹੜੇ ਹੈਗੇ ਆ ਲਾਉਣੇ ਆ ਤੇ
ਕੁਮਾਰ ਜੀ ਹੋਣੀ, ਇਹਨਾਂ ਦੀ ਸਾਰੀ ਟੀਮ ਆ ਜੋ ਉਹ ਸੇਵਾ ਕਰ ਰਹੇ ਨੇਗੇ। ਤਕਰੀਬਨ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇਹਨਾਂ ਦੇ ਕੈਂਪ ਲੱਗਦੇ ਨੇਗੇ।
ਜਿਹਦੇ ਵੀ ਕੋਈ ਦੁੱਖ ਦਰਦ ਹੈ, ਇਹ ਉਹ ਚੀਜ਼ ਜਦੋਂ ਲੱਗਦੀ ਹੈ, ਉਸ ਤੋਂ ਬਾਅਦ ਮਹਿਸੂਸ ਹੁੰਦਾ ਹੈ ਵੀ ਇਹ ਸਾਡੇ ਨਾਲ ਕਿਸ ਤਰ੍ਹਾਂ ਦਾ ਮਤਲਬ ਕੀਤਾ ਹੈ ਇਹ ਸਾਰਾ।
ਛਤਰ ਹੇਠ ਇਹਨਾਂ ਦੇ ਆਸ਼ੀਰਵਾਦ ਨਾਲ ਬਿੱਗ ਹੋਪ ਜਿਹੜੀ ਸੰਸਥਾ, ਉਹਦੇ ਬਣੀਓ ਅੰਗਾਂ ਦਾ ਕੈਂਪ ਲਗਾਇਆ ਗਿਆ ਹੱਥ।
ਵੀਰ ਹੋਰਾਂ ਦਾ ਪ੍ਰਬੰਧ ਹੈ ਤੇ ਇੱਥੇ ਮਹਾਂਪੁਰਖ ਨੇ ਬਾਬਾ ਸ਼੍ਰੀ ਚੰਦ ਵਿਰਕਤ ਕੁਟੀਆ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ।
ਸਾਰੇ ਕੈਂਪ ਇੱਥੇ ਹਰ ਮਹੀਨੇ ਲੱਗਦੇ ਰਹਿੰਦੇ ਨੇ। ਪਿੱਛੇ ਅਸੀਂ ਅੱਖਾਂ ਦਾ ਕੈਂਪ ਲਾ ਕੇ ਹਟੇ ਹਾਂ।
ਅੱਜ ਦਾ ਜਿਹੜਾ ਇਹ ਕੈਂਪ ਹੈ, ਸਾਡੇ ਵੀਰ ਸੁੱਖਾ ਅੰਦਾਜ਼ ਪ੍ਰਿੰਟਿੰਗ ਪ੍ਰੈਸ, ਬਿੱਗ ਹੋਪ ਫਾਊਂਡੇਸ਼ਨ ਦੇ ਸਹਿਯੋਗ ਨਾਲ ਤੇ ਸਾਡੇ ਵੀਰ ਸੁੱਖਾ ਡੈਂਟਰ ਭਾਈ ਬਹਿਲੋ ਜੀ, ਗੁਰਬਖਸ਼ੀਸ਼ ਸਿੰਘ ਢਿੱਲੋਂ ਅਤੇ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਲਗਾਇਆ ਗਿਆ, ਕਿਉਂਕਿ ਮਹਾਰਾਜ ਪਹਿਲਾਂ ਤਾਂ ਇਹ ਕਿਸੇ ਨਾਲ ਹਾਦਸਾ ਨਾ ਕਰਨ, ਪਰ ਇਸ ਹਾਦਸੇ ਦੇ ਵਿੱਚ ਜਿਨ੍ਹਾਂ ਦੇ ਅੰਗ ਕੱਟੇ ਗਏ, ਜਿਨ੍ਹਾਂ ਨੇ ਇਸ ਅੰਗਾਂ ਨੂੰ ਤਿਆਰ ਕੀਤਾ, ਉਹ ਵੀ ਡਾਕਟਰ ਸਾਹਿਬ ਸਾਡੇ ਵਿੱਚ ਮੌਜੂਦ ਨੇ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਨੇਕ ਉਪਰਾਲਾ ਕਰਕੇ ਹੱਥਾਂ ਨੂੰ ਬਣਾਇਆ ਔਰ ਲਗਾ ਰਹੇ ਹੈ, ਕਿਉਂਕਿ ਜਿਹਦੇ ਇਹ ਅੰਗ ਨਹੀਂ ਹੁੰਦਾ, ਉਹਨੂੰ ਪਤਾ ਹੁੰਦਾ ਉਹਦੀ ਕੀਮਤ ਕੀ ਹੈ। ਪਰ ਅੱਜ ਵਧਾਈ ਦੇ ਪਾਤਰ ਨੇ ਸਾਡੇ ਹੋਪ ਫਾਊਂਡੇਸ਼ਨ, ਬਿੱਗ ਹੋਪ ਫਾਊਂਡੇਸ਼ਨ ਬਰੇਟਾ ਅਤੇ ਸਾਡੇ ਵੀਰ ਸੁੱਖਾ ਅੰਦਾਜ਼ ਪ੍ਰਿੰਟਿੰਗ ਮਾਨਸਾ, ਸੁੱਖਾ ਭਾਈ ਬਹਿਲੋ ਜੀ ਡੈਂਟਰ ਮਾਨਸਾ ਅਤੇ ਗੁਰਬਖਸ਼ੀਸ਼ ਸਿੰਘ ਢਿੱਲੋਂ ਲੋੜਵੰਦਾਂ ਦੀ ਸੇਵਾ ਮਾਨਸਾ। ਸਾਡਾ ਆਪ ਜੀ ਦਾ ਸਾਰਿਆਂ ਦਾ ਸਥਾਨ ਬਾਬਾ ਸ੍ਰੀ ਚੰਦ ਬਰਕਤ ਕੁਟੀਆ, ਸਵਾਮੀ ਨਿਰੰਜਨ ਦੇਵ ਜੀ ਉਦਾਸੀਨ ਆਸ਼ਰਮ ਮਾਨਸਾ ਖੁਰਦ ਦੀਆਂ ਸਾਰੀਆਂ ਸਮੁੱਚੀਆਂ ਹੀ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹ ਸਾਰੇ ਹੀ ਸੰਗਤ ਵਧਾਈ ਦੇ ਪਾਤਰ ਹੈ ਤੇ ਖੁਸ਼ੀ ਮਿਲਦੀ ਹੈ ਜਦੋਂ ਕਈ ਵਿਚਾਰੇ ਹੱਥ ਲਵਾ ਕੇ ਆਪਦੇ ਜਾਂਦੇ ਆ, ਉਹਨਾਂ ਦੀ ਵੀ ਰੂਹ ਅੰਦਰੋਂ ਗਦਗਦ ਹੋ ਰਹੀ ਹੈ ਤੇ ਸਭ ਨੂੰ ਭਾਵੁਕ ਹੋਣ ਦਾ ਇੱਕ ਇਹੋ ਜਿਹਾ ਮੌਕਾ ਆ ਜਾਂਦਾ, ਸਾਰੇ ਭਾਵੁਕ ਹੋ ਰਹੇ ਨੇ ਤੇ ਜਿਨ੍ਹਾਂ ਦੇ ਅੰਗ ਲੱਗ ਜਾਂਦਾ ਵਿਚਾਰੇ, ਉਹਨੇ ਤਾਂ ਭਾਵੁਕ ਹੋਣਾ ਹੀ ਹੈ। ਬਹੁਤਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਬਾਬਾ ਪੁਰਸ਼ੋਤਮ ਦਾਸ ਜੀਆਂ ਦਾ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜਾ ਅੱਜ ਛੋਟੀ ਮਾਨਸਾ ਵਿਖੇ ਬਰਕਤ ਕੁਟੀਆ ਦੇ ਵਿੱਚ ਬਿੱਗ ਹੋਪ ਫਾਊਂਡੇਸ਼ਨ ਵੱਲੋਂ ਜਿਹੜਾ ਇੱਕ ਦਿਵਿਆਂਗ ਵਿਅਕਤੀਆਂ ਦੇ ਜਿਹੜਾ ਅੰਗ ਲਾਉਣ ਦਾ ਅੱਜ ਕੈਂਪ ਲਾਇਆ। ਤੇ ਅਸੀਂ ਤਾਂ ਸਾਰੇ ਸਮਾਜ ਨੂੰ ਇਹੀ ਬੇਨਤੀ ਕਰਦੇ ਆ ਵੀ ਆਪਾਂ ਨੂੰ ਸਾਰੇ ਜਿਹੜੇ ਸਮਾਜਿਕ ਕੰਮ ਨੇ, ਇਹ ਬਹੁਤ ਵੱਡਾ ਇੱਕ ਕਾਰਜ ਹੈ, ਜਿਹਦੇ ਕੋਈ ਹੱਥ ਪੈਰ ਜਿਹੜੇ ਹੈਗੇ ਆ ਲਾਉਣੇ ਆ ਤੇ ਬੰਦੇ ਨੂੰ ਜਿਹਦੇ ਵੀ ਕੋਈ ਦੁੱਖ ਦਰਦ ਹੈ, ਇਹ ਉਹ ਚੀਜ਼ ਜਦੋਂ ਲੱਗਦੀ ਹੈ, ਉਸ ਤੋਂ ਬਾਅਦ ਮਹਿਸੂਸ ਹੁੰਦਾ ਹੈ ਵੀ ਇਹ ਸਾਡੇ ਨਾਲ ਕਿਸ ਤਰ੍ਹਾਂ ਦਾ ਮਤਲਬ ਕੀਤਾ ਹੈ। ਇਹ ਸਾਰਾ ਸ਼ੇਅਰ ਜਿਹੜਾ ਹੈਗਾ ਸਾਡੇ ਬਾਬਾ ਜੀ ਨੂੰ ਜਾਂਦਾ, ਇਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਆ ਤੇ ਸਾਰੇ ਮੇਰੇ ਮਿੱਤਰ ਸੱਜਣ, ਪ੍ਰਧਾਨ ਟਰੱਕ ਯੂਨੀਅਨ ਤੇ ਸਾਡੇ ਸਾਰੇ ਭਰਾ ਆਏ ਨੇ। ਅਸੀਂ ਤਾਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਸਾਰੇ ਰਲ ਕੇ ਸਾਨੂੰ ਇਨਸਾਨੀਅਤ ਦੀ ਤੇ ਮਨੁੱਖਤਾ ਦੀ ਜਿਹੜੀ ਸੇਵਾ ਕਰਨੀ ਚਾਹੀਦੀ ਹੈ। ਧੰਨਵਾਦ ਜੀ।
ਇੱਥੇ ਜਿਹੜਾ ਬਾਬਾ ਪੁਰਸ਼ੋਤਮ ਦਾਸ ਜੀ ਦੀ ਛਤਰ ਛਾਇਆ ਹੇਠ ਇਹਨਾਂ ਦੇ ਆਸ਼ੀਰਵਾਦ ਨਾਲ ਬਿੱਗ ਹੋਪ ਜਿਹੜੀ ਸੰਸਥਾ ਉਹਦੇ ਬਣੀਓ ਅੰਗਾਂ ਦਾ ਕੈਂਪ ਲਗਾਇਆ ਗਿਆ, ਹੱਥ ਇਲੈਕਟ੍ਰੋਨਿਕਲ ਲਗਾਏ ਜਾ ਰਹੇ ਨੇ ਨਾ, ਤੇ ਜਿਹੜੇ ਮਤਲਬ ਕਿਸੇ ਵੀ ਲੋੜਵੰਦ ਨੂੰ ਜਿਸ ਨੂੰ ਇਹ ਚੀਜ਼ ਮਿਲੇਗੀ, ਉਸ ਲਈ ਇਹ ਬਹੁਤ ਵੱਡੀ ਇੱਕ ਆਸ਼ੀਰਵਾਦ ਲਾ ਲਓ, ਬਾਬਾ ਜੀ ਦੀ ਦਾਤ ਵਜੋਂ ਕੰਮ ਕਰੂਗੀ, ਕਿਉਂਕਿ ਕਿਸੇ ਦਾ ਹੱਥ ਹੋਣਾ ਜਾਂ ਅੰਗ ਨਾ ਹੋਣਾ, ਉਹਦਾ ਦਰਦ ਆਪਾਂ ਸਮਝ ਸਕਦੇ ਹਾਂ। ਤਾਂ ਬਹੁਤ ਵਧੀਆ ਉਪਰਾਲਾ ਇਹ ਸੰਸਥਾ ਬਣੀਓ ਤੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਇਦਾਂ ਦੇ ਉਪਰਾਲੇ ਜਾਂ ਸਮਾਜ ਭਲਾਈ ਦੇ ਕੰਮ ਹੁੰਦੇ ਨੇ, ਬਹੁਤ ਵਧੀਆ ਲੱਗਦਾ।
ਕਵਰ ਕਰਿਓ।
ਸਾਡਾ ਸਾਰਿਆਂ ਦਾ ਸਹਿਯੋਗ ਆ, ਸਾਡੇ ਭਰਾ ਜਿੰਨੇ ਵੀ ਨਾਲ ਹੋਰ ਆ, ਸਾਡੀ ਜਿਹੜੀ ਵੀ ਟਰੱਕ ਯੂਨੀਅਨ ਦੀ ਸੰਸਥਾ, ਜਿੰਨਾ ਅਸੀਂ ਵੱਧ ਤੋਂ ਵੱਧ ਸਹਿਯੋਗ ਇਹਨਾਂ ਨੂੰ ਕਰਦੇ ਰਵਾਂਗੇ। ਧੰਨਵਾਦ।
ਬਾਬਾ ਸ੍ਰੀ ਚੰਦ ਜੀ ਬ੍ਰਿਕਤ ਕੁਟੀਆ ਮਾਨਸਾ ਖੁਰਦ ਦੇ ਵਿੱਚ ਖੜੇ ਆ। ਸਾਡੇ ਬੜੇ ਸਤਿਕਾਰਯੋਗ ਸੰਤ ਪੁਰਸ਼ੋਤਮ ਦਾਸ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਕੈਂਪ ਲੱਗਿਆ ਗਾ। ਪਹਿਲਾਂ ਵੀ ਬਹੁਤ ਸਾਰੇ ਕੈਂਪ ਇੱਥੇ ਹਰ ਮਹੀਨੇ ਲੱਗਦੇ ਰਹਿੰਦੇ ਨੇ। ਪਿੱਛੇ ਅਸੀਂ ਅੱਖਾਂ ਦਾ ਕੈਂਪ ਲਾ ਕੇ ਹਟੇ ਹਾਂ। ਅੱਜ ਉਹਨਾਂ ਵਿਅਕਤੀਆਂ ਦੇ ਜਿਨ੍ਹਾਂ ਦੇ ਕੋਈ ਕਿਸੇ ਹਾਦਸਿਆਂ ਕਾਰਨ ਜਾਂ ਦੁਰਘਟਨਾਵਾਂ ਕਾਰਨ ਹੱਥ ਜਾਂ ਅੰਗ ਕੱਟੇ ਗਏ, ਉਹਨਾਂ ਲਈ ਇਹ ਬਹੁਤ ਵਧੀਆ ਉਪਰਾਲਾ ਬਾਬਾ ਜੀ ਵੱਲੋਂ ਤੇ ਹੋਰ ਸੰਸਥਾਵਾਂ ਵੱਲੋਂ ਕੀਤਾ ਗਿਆ। ਸੋ ਇਹਦੇ ਨਾਲ ਆਪਣੀ ਕਿਰਿਆ ਸਾਂਭਣ ਜੋਗਰੇ ਜਾਂ ਥੋੜਾ ਮੋਟਾ ਉਹਨਾਂ ਨੂੰ ਕੋਈ ਵੀ ਚੀਜ਼ ਚੱਕਣੀ ਆ, ਉਹਦੇ ਲਈ ਬੜਾ ਵੱਡਾ ਸਹਿਯੋਗ ਮਿਲੂਗਾ। ਇਹੋ ਜਿਹੇ ਉਪਰਾਲੇ ਸਮਾਜ ਦੇ ਵਿੱਚ ਹੋਣੇ ਚਾਹੀਦੇ ਨੇ। ਸੋ ਜਿੰਨੇ ਵੀ ਸੰਗਤ ਆਈ ਆ, ਟਰੱਕ ਯੂਨੀਅਨ ਦੇ ਪ੍ਰਧਾਨ ਆਏ ਨੇ, ਸਾਡੇ ਸਤਿਕਾਰਤ ਬੱਬੀ ਦਾਨੇ ਵਾਲੀ ਆ ਜੀ, ਉਹ ਵੀ ਖੜੇ ਨੇ ਤੇ ਇੱਧਰ ਵੀ ਸਾਰੇ ਸਾਥੀ ਖੜੇ ਨੇ, ਇਹਨਾਂ ਦਾ ਬਹੁਤ ਧੰਨਵਾਦ ਆ, ਸਾਰੀ ਸੰਗਤ ਦਾ ਧੰਨਵਾਦ ਆ ਕਿ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਕੈਂਪ ਲਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਸਮਾਜ ਭਲਾਈ ਦੇ ਕੰਮ ਕਰਦੇ ਰਹਾਂਗੇ। ਇਹੀ ਸਾਡੀ ਕਾਮਨਾ। ਸਾਰੇ ਸੰਗਤ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਰਹੋ। ਸੰਤਾਂ ਦੀ ਅਗਵਾਈ ਦੇ ਵਿੱਚ ਅਸੀਂ ਬੜਾ ਵੱਡਾ ਸੋਚਿਆ ਹੋਇਆ ਕਿ ਇਸ ਨਗਰ ਨੂੰ ਬਹੁਤ ਉੱਚੇ ਸਥਾਨ ਤੇ ਲੈ ਕੇ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਵਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਪਣਾ ਮਾਨਸਾ ਜ਼ਿਲ੍ਹਾ ਬਾਬਾ ਸ਼੍ਰੀ ਚੰਦ ਇਹ ਵਿਕਰਤ ਕੁਟੀਆ 'ਚ ਆਏ ਹਾਂ, ਉਹਨਾਂ ਦਾ ਹੀ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਕਿ ਦਿਵਿਆਂਗ ਬਾਰੇ ਇੰਨਾ ਸੋਚਿਆ ਔਰ ਕਰਿਆ, ਠੀਕ ਹੈ ਜੀ। ਤੇ ਧੰਨਵਾਦ ਉਹਨਾਂ ਡਾਕਟਰ ਟੀਮ ਦਾ ਕਿ ਜਿਨ੍ਹਾਂ ਨੇ ਇੰਨੀ ਵਧੀਆ ਤਕਨੀਕ ਕੱਢੀ ਤੇ ਸਾਨੂੰ ਵੀ ਉਹਦੇ ਨਾਲ ਬਹੁਤ ਬੈਨੀਫਿਟ ਹੋਇਆ। ਸਾਡੇ ਅੱਜ ਬਿਲਕੁਲ ਮੁਫਤ ਫ੍ਰੀ ਆਪਣੇ ਇਲੈਕਟ੍ਰੋਨਿਕ ਹੱਥ ਲਗਾਏ ਗਏ ਨੇ ਕਿ ਜਿਹੜਾ ਮਤਲਬ ਕਿ ਇਹ ਸਾਰਾ ਕੰਮਕਾਰ ਕਰਦਾ ਹੈ, ਬਾਈਕ ਚਲਾ ਸਕਦੇ ਹਾਂ ਇਹਦੇ ਨਾਲ, ਮਤਲਬ ਕਿ ਕੋਈ ਵੀ ਘਰ ਦਾ ਕੰਮ, ਬਾਹਰ ਦਾ ਕੰਮ ਕਰ ਸਕਦੇ ਹਾਂ। ਤੇ ਮਤਲਬ ਕਿ ਇਹਦੀ ਸਾਨੂੰ ਇਹਨਾਂ ਨੇ ਟ੍ਰੇਨਿੰਗ ਵੀ ਦਿੱਤੀ ਹੈ, ਬਕਾਇਦਾ ਦੱਸਿਆ ਹੈ ਕਿ ਮਤਲਬ ਕਿ ਕਿਵੇਂ ਆਪਾਂ ਇਹਨੂੰ ਯੂਜ਼ ਕਰਨਾ ਹੈ। ਤੇ ਜੇ ਮਤਲਬ ਕਿ ਮੰਨ ਲਓ ਇਹਦਾ ਚਾਰਜਰ ਵੀ ਹੈ ਨਾਲ, ਜੇ ਬੈਟਰੀ ਲੋ ਹੁੰਦੀ ਹੈ ਤੇ ਜੇ ਮਤਲਬ ਕਿ ਇਹ 'ਚ ਕੋਈ ਦਿੱਕਤ ਔਰ ਪ੍ਰੋਬਲਮ ਆਉਂਦੀ ਹੈ ਤੇ ਉਹਦੀ ਰਿਪਲੇਸ ਵੀ ਇਹਨਾਂ ਨੇ ਦੱਸਿਆ ਕਿ ਮਤਲਬ ਕਿ ਰਿਪੇਅਰ ਹੋ ਕੇ ਤੁਹਾਨੂੰ ਕਰ ਦਿੱਤਾ ਜਾਏਗਾ ਜੀ।
ਬਾਈ ਜੀ, ਕਿਵੇਂ ਲੱਗਦਾ ਹੈ ਵੀ ਪਹਿਲਾਂ ਜ਼ਿੰਦਗੀ 'ਚ ਕੀ ਫਰਕ ਸੀ, ਅੱਜ ਕਿੰਨੀ ਕੁ ਖੁਸ਼ੀ ਹੈ ਮਨ ਨੂੰ ਜਿਹੜੀ?
ਅੱਜ ਮਨ 'ਚ ਬਸ ਇੰਨੀ ਖੁਸ਼ੀ ਹੈ ਕਿ ਮਤਲਬ ਕਿ ਪਹਿਲਾਂ ਅਸੀਂ ਇੰਨਾ ਮਹਿਸੂਸ ਕਰਦੇ ਹਾਂ ਕਿ ਪਤਾ ਨਹੀਂ ਇੱਕ ਹੱਥ ਹੈ ਸਾਡਾ, ਕਿ ਅੱਜ ਇਹ ਹੱਥ ਲਗਾ ਕੇ ਐਂ ਲੱਗਦਾ ਕਿ ਪਤਾ ਨਹੀਂ ਦੋਨੇ ਹੱਥ ਨੇ। ਚਲੋ ਬਾਕੀ ਇਹ ਰੱਬ ਦੀ ਦੇਣ ਹੈ ਜੀ, ਠੀਕ ਹੈ, ਜੋ ਉਹਦਾ ਬਣਾਇਆ ਹੈ, ਉਹ ਉਹਦਾ ਹੀ ਬਣਾਇਆ ਜੀ। ਬਾਕੀ ਐਵੇਂ ਹੈ ਕਿ ਇਹਦੇ ਹੱਥ ਲਗਾਉਣ ਨਾਲ ਕਿ ਐਵੇਂ ਸਾਨੂੰ ਕਾਫੀ ਮਦਦ ਹੋ ਜਾਏਗੀ।
ਹਾਂਜੀ, ਮੈਂ ਤੁਹਾਡਾ ਗਾਇਕ ਜਗਤਾਰ ਸਿੰਘ ਰਤਨਗੜੀਆ ਤੇ ਅੱਜ ਅਸੀਂ ਮਾਨਸਾ ਆਏ ਹੋਏ ਸੀਗੇ, ਛੋਟੀ ਮਾਨਸਾ। ਬਿੱਗ ਹੋਪ ਫਾਊਂਡੇਸ਼ਨ ਬਰੇਟਾ ਵੱਲੋਂ ਬਨਾਵਟੂ ਅੰਗਾਂ ਦਾ ਜੀ, ਬਨਾਵਟੂ ਬਾਂਹ ਦਾ ਕੈਂਪ ਲੱਗਿਆ ਸੀਗਾ। ਅਸੀਂ ਅੱਜ ਇੱਥੇ ਬਾਂਹ ਲਵਾਉਣ ਵਾਸਤੇ ਬਹੁਤ ਸਾਰੇ ਸੱਜਣ ਆਏ ਹੋਏ ਸੀਗੇ ਤੇ ਬਹੁਤ ਸੋਹਣਾ ਵੀਰੇ ਹੋਰਾਂ ਦਾ ਪ੍ਰਬੰਧ ਹੈ। ਤੇ ਇੱਥੇ ਮਹਾਂਪੁਰਖ ਨੇ ਬਾਬਾ ਸ਼੍ਰੀ ਚੰਦ ਬਰਕਤ ਕੁਟੀਆ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਤੇ ਸਾਰੀ ਟੀਮ ਬਹੁਤ ਵਧੀਆ ਕੰਮ ਕਰਦੀ ਹੈ ਜੀ। ਤੇ ਗੁਰਬਾਣੀ ਵੀ ਕਹਿੰਦੀ ਹੈ ਵੀ ਮਨੁੱਖਤਾ ਦੀ ਜਿਹੜੀ ਸੇਵਾ, ਉਹ ਸਭ ਤੋਂ ਵੱਡੀ ਸੇਵਾ ਹੈ ਨਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਤਾਂ ਇਹ ਸਭ ਤੋਂ ਵੱਡੀ ਸੇਵਾ ਜੀ, ਜੋ ਬਾਈ ਹੋਣੀ, ਮਨਿੰਦਰ ਕੁਮਾਰ ਜੀ ਹੋਣੀ, ਇਹਨਾਂ ਦੀ ਸਾਰੀ ਟੀਮ ਆ ਜੋ ਉਹ ਇਹ ਸੇਵਾ ਕਰ ਰਹੇ ਨੇਗੇ। ਤਕਰੀਬਨ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇਹਨਾਂ ਦੇ ਕੈਂਪ ਲੱਗਦੇ ਨੇਗੇ। ਜਿਹੜੇ ਲੋੜਵੰਦ ਵਿਅਕਤੀ ਹੁੰਦੇ ਨੇ, ਹੱਥਾਂ ਤੋਂ ਵਾਂਝੇ ਨੇਗੇ, ਤੇ ਉਹਨਾਂ ਲਈ ਇਹ ਖਾਸ ਪ੍ਰਬੰਧ ਕੀਤਾ। ਬੈਟਰੀ ਵਾਲੇ ਹੱਥ ਨੇਗੇ, ਬਹੁਤ ਸੋਹਣਾ, ਮਤਲਬ ਕਿ ਵਜ਼ਨ ਵੀ ਨਹੀਂ ਇਹਦੇ ਵਿੱਚ ਹੈਗਾ ਤੇ ਛੇਤੀ ਛੇਤੀ ਪਤਾ ਵੀ ਨਹੀਂ ਲੱਗਦਾ ਵੀ ਇੰਨੇ, ਹਾਂ, ਇੰਨਾ ਵਧੀਆ, ਮਤਲਬ ਕਿ ਜਿਹੜੀ ਉਹ ਬਾਂਹ ਗੀ, ਇੰਨੀ ਵਧੀਆ ਬਾਂਹ ਗੀ, ਹੈ ਨਾ। ਤੇ ਮੈਂ ਕਾਫੀ ਸਮੇਂ ਤੋਂ ਇਸ ਜਿਹੜੀ ਇਹਨਾਂ ਨਾਲ ਜੁੜਿਆ ਹੋਇਆ, ਵੀਰੇ ਹੋਰਾਂ ਨਾਲ, ਤੇ ਇਹਨਾਂ ਨੇ ਫਿਰ ਬੁਲਾਇਆ ਤੇ ਅੱਜ ਮੈਂ ਬਾਂਹ ਲਵਾਉਣ ਆਇਆ ਜੀ। ਤੇ ਬਾਈ ਹੋਣਾਂ ਦਾ, ਸਾਰੀ ਟੀਮ ਦਾ, ਬਿੱਗ ਹੋਪ ਫਾਊਂਡੇਸ਼ਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸੋਹਣੀ ਸੇਵਾ ਕਰ ਰਹੇ ਨੇ, ਪਰਮਾਤਮਾ ਸਾਰੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਧੰਨਵਾਦ ਹੈ ਜੀ।